ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਬੱਸੀ ਪਠਾਣਾ ਦੇ ਪਿੰਡ ਮਹਿਮਦਪੁਰ, ਜਿੱਥੇ ਅ, ਝੋਨੇ ਨੂੰ ਬਿਮਾਰੀ ਲੱਗਣ ਦੇ ਨਾਲ ਜਿਹੜੇ ਝੋਨੇ ਦੇ ਇਹ ਬੂਟੇ ਨੇ ਬਿਲਕੁਲ ਖਤਮ ਹੋ ਗਏ, ਮਧਰੇ ਰਹਿ ਗਏ, ਜਿਸ ਨੂੰ ਅ, ਬੌਣਾਪਨ ਕਹਿੰਦੇ ਨੇ ਆਪਾਂ ਜਾਂ ਮਧਰੇਪਨ ਦਾ ਰੋਗ ਲੱਗ ਗਿਆ। ਇਹ ਇਹ ਬੂਟੇ ਇਹ ਇੱਕ ਫੁੱਟ ਤੋਂ ਜ਼ਿਆਦਾ ਉੱਪਰ ਨਹੀਂ ਵੱਧ ਸਕੇ, ਜਿਸ ਦੇ ਕਾਰਨ ਜਿਹੜਾ ਕਿਸਾਨਾਂ ਦਾ ਪਿੰਡ ਮਹਿਮਦਪੁਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਜਿਸ ਦੇ ਕਾਰਨ ਕਿਸਾਨਾਂ ਦੇ ਵਿੱਚ ਨਮੋਸ਼ੀ ਵੀ ਹੈ। ਕਿਸਾਨਾਂ ਦੀ ਮੰਗ ਹੈ ਵੀ ਕਿ ਇਹ ਜਿਹੜਾ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ ਹੈ। ਇਸੇ ਤਰ੍ਹਾਂ ਪਿੰਡ ਮਹਿਮਦਪੁਰ ਦੇ ਕਿਸਾਨ ਜਸਪਾਲ ਸਿੰਘ ਦੇ ਲਗਭਗ ਦੋ ਏਕੜ ਅ, ਜਿਹੜੀ ਝੋਨੇ ਦੀ ਫਸਲ ਹੈ, ਇਹ ਮਧਰਾਪਨ, ਅ, ਬੌਣੇਪਨ ਦਾ ਜਿਹੜਾ ਰੋਗ ਦੇ ਨਾਲ ਮਧਰੀ ਰਹਿ ਗਈ, ਬਰਬਾਦ ਹੋ ਗਈ। ਉਸ ਫਸਲ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ। ਤੇ ਮਹਿਮਦਪੁਰ ਜਿੱਥੇ ਜਿਹੜੇ ਕਿਸਾਨਾਂ ਦੇ ਜਿਹੜਾ ਝੋਨਾ ਉਹ ਮਧਰਾ ਰਹਿ ਗਿਆ, ਜਿਸ ਦੇ ਕਾਰਨ ਜਿਹੜੇ ਬੂਟੇ ਬਹੁਤ ਜ਼ਿਆਦਾ ਬੂਟੇ ਖਰਾਬ ਹੋ ਗਏ, ਨਿਸਰ ਨਹੀਂ ਸਕੇ, ਜਿਸ ਕਾਰਨ ਕਿਸਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਮੈਂ ਜਸਪਾਲ ਸਿੰਘ ਪੁੱਤਰ ਗੁਰਮੇਲ ਸਿੰਘ, ਪਿੰਡ ਮਹਿਮਦਪੁਰ। ਸਾਡਾ ਦੋ ਏਕੜ ਜੀਰੀ ਦਾ ਨੁਕਸਾਨ ਹੋ ਗਿਆ, ਮਧਰਾਪਣ ਬਹੁਤ ਜ਼ਿਆਦਾ, ਖਤਮ ਹੋ ਗਿਆ। ਤਕਰੀਬਨ ਪੰਜਾਹ ਹਜ਼ਾਰ ਨੂੰ ਠੇਕੇ ਤੇ ਰਹੀ ਸੀ, ਪੱਚੀ ਹਜ਼ਾਰ ਹੋਰ ਉੱਪਰ ਖਰਚਾ ਹੋ ਗਿਆ। ਬਹੁਤ ਖਰਚਾ ਹੋ ਗਿਆ ਸਾਡਾ ਜ਼ਿਆਦਾ, ਪਰ ਸਪਰੇਆਂ ਵੀ ਬਹੁਤ ਕਰੀਆਂ ਪਰ ਕੋਈ ਫਾਇਦਾ ਨਹੀਂ ਹੋਇਆ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਕੁਛ ਨਾ ਕੁਛ ਸਾਨੂੰ ਵਿੱਤੀ ਸਹਾਇਤਾ ਦਿੱਤੀ ਜਾਵੇ। ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਨੁਕਸਾਨ ਹੋਇਆ ਉਸ ਕੁਛ ਨਾ ਕੁਛ ਭਰਪਾਈ ਵਿੱਤੀ ਸਹਾਇਤਾ ਸਾਨੂੰ ਦਿੱਤੀ ਜਾਵੇ, ਕਿਉਂਕਿ ਜ਼ਮੀਨ ਠੇਕੇ ਤੇ ਲਈ ਹੈ, ਖਰਚਾ ਬਹੁਤ ਹੋ ਗਿਆ।
ਹਰਸ਼ਵੀਰ ਸਿੰਘ ਜੀ, ਪਿੰਡ ਮਹਿਮਦਪੁਰ। ਤੇ ਜੀ ਮੇਰੇ ਚਾਰ ਕਿੱਲੇ ਨੇ, ਚਾਰ ਦੇ ਚਾਰ ਦੇ ਵਿੱਚੋਂ ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਮ- ਸਾਰਾ ਹੀ ਆਪਣਾ ਬੌਣਾ ਬੂਟਾ ਰਹਿ ਗਿਆ ਜੀ। ਤੇ ਸਰਕਾਰ ਨੂੰ ਬੇਨਤੀ ਹੋਈ, ਇਸ ਦੇ ਉੱਪਰ ਹੀ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਖਰਚਾ ਆ ਚੁੱਕਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਜੀ?
ਅਸੀਂ ਕਹਿੰਦੇ ਜੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ, ਦੇਖਿਆ ਜਾਵੇ ਜੀ, ਹਾਂਜੀ, ਦਿੱਤਾ ਜਾਵੇ ਜੀ, ਆਹੀ ਬੇਨਤੀ ਹੈ ਸਾਡੀ ਸਰਕਾਰ ਨੂੰ ਜੀ।
ਵੀ ਮੁਆਵਜ਼ਾ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਬੇਨਤੀ ਹੈ ਜੀ।
ਹਾਂਜੀ।
ਤੇ ਇਹ ਮਤਲਬ ਸਪਰੇਹਾਂ ਵੀ ਕਰੀਆਂ ਸੀ ਜੀ?
ਹਾਂਜੀ, ਇਹ ਤੋਂ ਵੀਹ ਤੋਂ ਤੀਹ ਹਜ਼ਾਰ ਰੁਪਇਆ ਖਰਚਾ ਆਇਆ ਹੋਇਆ ਜੀ।
ਸਪਰੇਹਾਂ ਕੀਤੀਆਂ ਜੀ,
ਹਾਂਜੀ, ਸਪਰੇਹਾਂ ਕੀਤੀਆਂ ਜੀ, ਰੇਹ ਪਾਏ ਜੀ,
ਪਰ ਕੋਈ
ਪਰ ਕੋਈ ਰਿਜ਼ਲਟ ਨਹੀਂ ਦਿਖਿਆ ਜੀ। ਤੁਸੀਂ ਦੇਖ ਸਕਦੇ ਹੋ ਸਾਰਾ ਆਪਣਾ ਖਰਾਬ ਹੋ ਚੁੱਕੀ ਹੈ।
ਹਰਵਿੰਦਰ ਸਿੰਘ ਆ ਜੀ।
ਇਹ ਕੀ ਗੱਲ, ਕੀ ਨੁਕਸਾਨ ਹੋ ਗਿਆ ਜੀ?
ਆ ਛੋਟਾ ਬੂਟਾ ਰਹਿ ਗਿਆ ਜੀ, ਬਹੁਤ ਨੁਕਸਾਨ ਹੋ ਗਿਆ। ਨਾਲੇ ਹਲਦੀ ਦਾ ਰੋਗ ਆ ਜੀ, ਨਾਲੇ ਬੂਟਾ ਛੋਟਾ ਰਹਿ ਗਿਆ ਜੀ। ਠੇਕੇ ਤੇ ਜ਼ਮੀਨ ਹੈ ਜੀ, ਸੱਠ ਪੈਂਹਠ ਹਜ਼ਾਰ ਦਾ ਠੇਕਾ ਹੈ ਜੀ ਕਿੱਲੇ ਦਾ।
ਤੇ ਇਹ ਇਹਦੇ ਵਿੱਚੋਂ ਹੁਣ ਕੁਝ ਨਿਕਲ ਸਕ ਨਿਕਲੂਗਾ ਜੀ?
ਕਿਆ ਕਰੀਏ ਜੀ ਹੁਣ ਅਸੀਂ ਦੱਸੋ? ਇਹ ਇਹ ਜੀ ਕੁਛ ਨੀ ਨਿਕਲਣਾ ਜੀ। ਬੂਟਾ ਦੇਖ ਲਓ, ਕੋਈ ਕੋਈ ਨਿਸਰਿਆ ਵਾ ਜੀ। ਵੀਹ ਬੂਟਿਆਂ ਮਗਰ ਇੱਕ ਬੂਟਾ ਵੀ ਨਹੀਂ ਹੈ ਚੱਜ ਦਾ ਨਿਸਰਿਆ ਵਾ।
ਹਾਂਜੀ, ਹੁਣ ਅਸੀਂ ਤਾਂ ਐਂ ਕਹਿੰਦੇ ਪ੍ਰਸ਼ਾਸਨ ਨੂੰ ਕੋਈ ਸਾਡੀ ਮਦਦ ਕੀਤੀ ਜਾਵੇ ਥੋੜ੍ਹੀ ਬਹੁਤੀ, ਚਲੋ ਮਾੜਾ ਮੋਟਾ।
ਤੇ ਇਹ ਤੁਹਾਡੇ ਪਿੰਡ ਵਿੱਚ ਹੋਰ ਕਿੰਨੇ ਨੁ- ਕ- ਕਿਸਾਨਾਂ ਦਾ ਹੋਰ ਨੁਕਸਾਨ ਹੋਇਆ?
ਹੋਰ ਵੀ ਹੈ ਜੀ, ਕਈ ਘਰਾਂ ਦਾ ਬਹੁਤ ਹੈ ਜੀ।
ਤੇ ਲਗਭਗ ਇਹ ਜ਼ਿਲ੍ਹੇ ਵਿੱਚ ਹੀ ਹੈ ਮਤਲਬ ਹੈ ਜੀ?
ਹਾਂ ਜੀ, ਸਾਰੇ ਜ਼ਿਲ੍ਹੇ 'ਚ ਹੀ ਹੈ।
ਸਾਰੇ ਜ਼ਿਲ੍ਹੇ 'ਚ।
ਇੱਕ ਪੀਲੀ ਹਲਦੀ ਵਾਲੀ ਵੀ, ਉਹ ਵੀ ਬਹੁਤ ਰੋਗ ਹੈ ਜੀ ਐਤਕੀ।
ਉਹ ਵੀ ਰਹੂਗਾ ਜੀ।
ਹਾਂ ਜੀ।
ਇਹ ਜਿਹੜਾ ਜਿਸ ਦੇ ਕਾਰਨ ਜਿਹੜਾ ਕਿਸਾਨਾਂ ਦਾ ਬਹੁਤ ਨੁਕਸਾਨ ਹੋ ਗਿਆ।
ਵਧੀਆ ਥੈ ਥੈਲੀ ਦਾ ਬੀਜ ਪਾਇਆ ਵਾ, ਐ ਨਹੀਂ ਬੀਜ ਮਾੜਾ ਪਾਇਆ ਵਾ। ਪੰਦਰਾਂ ਪੰਦਰਾਂ ਸੌ ਦੀ ਥੈਲੀ ਹੈ ਜੀ, ਇਹ ਕੀ ਕਰੂ ਬੰਦਾ ਲਿਆ ਕੇ।
ਹੁਣ ਤੱਕ ਹੁਣ ਤੱਕ ਜਦੋਂ ਤੁਸੀਂ ਇਹ ਝੋਨਾ ਲਗਾਇਆ, ਕਿੰਨਾ ਖਰਚਾ ਆ ਗਿਆ ਜੀ?
ਖਰਚਾ ਤਾਂ ਬੇਹਿਸਾਬ ਹੈ ਜੀ, ਤੇ ਤਿੰਨ ਚਾਰ ਤਾਂ ਸਪਰੇਹਾਂ ਕਰਤੀਆਂ ਜੀ। ਕੋਈ ਕਹਿੰਦੇ ਆਹ ਕਰੋ, ਆਹ ਕਰੋ, ਸਾਰੀ ਸਪਰੇਹਾਂ ਕਰਕੇ ਦੇਖ ਲਈਆਂ ਜੀ।
ਲ-
ਖਰਚਾ ਤਾਂ ਹੁਣ ਬੇਹਿਸਾਬ ਹੈ, ਕੀ ਕਰੀਏ, ਠੇਕਾ ਵੀ ਦੇਣਾ, ਖਰਚਾ ਹੀ ਬਹੁਤ ਆ ਗਿਆ।
ਨਹੀਂ, ਲਗਭਗ ਕਿੰਨਾ ਖਰਚਾ ਆ ਗਿਆ ਜੀ?
ਵੀਹ ਹਜ਼ਾਰ ਦੇ ਉੱਪਰ ਹੈ ਜੀ ਕਿੱਲੇ ਦਾ ਖਰਚਾ, ਵੀਹ ਦੇ ਉੱਪਰ ਆ।
ਅੱਛਾ, ਵੀਹ ਹਜ਼ਾਰ ਦਾ ਪ੍ਰਤੀ ਏਕੜ ਸੱਠ ਹਜ਼ਾਰ ਹੋ ਗਿਆ।
ਹਾਂ ਜੀ।
ਤੇ ਲਗਭਗ ਤੇ ਮਤਲਬ ਮਤਲਬ ਅੱਸੀ ਹਜ਼ਾਰ ਚ ਆ ਗਏ ਤੁਸੀਂ ਹੈ ਜੀ?
ਹਾਂ ਜੀ, ਅੱਸੀ ਅੱਸੀ ਨੱਬੇ ਹਜ਼ਾਰ ਚ ਆ ਗਏ। ਕਿੱਥੇ ਮੈਂ ਆਪ ਆਉਂਦਾ।
ਹਮ,
ਇਹ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਜੀ, ਕੋਈ ਮ- ਮਾਲੀ ਮਦਦ ਕੀਤੀ ਜਾਵੇ ਥੋੜ੍ਹੀ ਬਹੁਤੀ।
ਵੀ ਮੁਆਵਜ਼ਾ ਦਿੱਤਾ ਜਾਵੇ ਹੈ ਜੀ।
ਹਾਂ ਜੀ, ਹਾਂ ਜੀ।
ਸਿੰਘ ਸਨ of Diwan Singh, ਪਿੰਡ ਮਹਿਮਦਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਹੁਣ ਜਿਹੜਾ ਆਪਣੇ ਆਹ ਅ, ਛੋਟੇ ਬੂਟੇ ਵਾਲਾ ਤੇ ਛੋਟਾ ਕਿਸਾਨ ਹੈ, ਤਿੰਨ ਤਿੰਨ ਕਿੱਲੇ ਬ- ਠੇਕੇ ਤੇ ਲਈ ਵੀ ਹੈ ਜ਼ਮੀਨ, ਤੇ ਚਾਰ ਚਾਰ ਗੁਣਾ ਖਰਚਾ ਹੋ ਗਿਆ। ਜਿੱਥੇ ਇੱਕ ਬ- ਇੱਕ ਸਪਰੇਅ ਨਾਲ ਸਰਦਾ ਸੀ, ਹੁਣ ਉੱਥੇ ਚਾਰ ਚਾਰ ਗੁਣਾ ਸਪਰੇਹਾਂ ਕਰਕੇ ਵੀ ਇਹਦਾ ਕੁਝ ਨਹੀਂ ਬਣਿਆ। ਜੋ ਦੇਖੋ ਤੁਹਾਡੇ ਸਾਹਮਣੇ ਅ, ਕ- ਆ- ਅੱਧ ਵੀ ਨਹੀਂ ਜਾਣੀ ਕਿ ਪੱਲੇ ਪੈਣਾ ਹੈ, ਅ, ਤੇ ਇੰਨਾ ਡੀਜ਼ਲ ਖਰਚਾ ਕਰਕੇ, ਸਪਰੇਹਾਂ ਕਰਕੇ ਸ- ਫਿਰ ਵੀ ਜਾਣੀ ਤੇ ਇਹਦਾ ਬਿਮਾਰੀ ਦਾ ਕੋਈ ਹੱਲ ਨਹੀਂ ਨਿਕਲਿਆ ਹੈ। ਪ੍ਰਸ਼ਾਸਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਸਾਡੀ ਮਦਦ ਕਰੀ ਜਾਵੇ। ਛੋਟੇ ਕਿਸਾਨ ਹੈ, ਅ, ਕਿਸੇ ਨੇ ਜਾਣੀ ਤੇ ਆਪਣਾ ਬ- ਵਿਆਹ ਦਾ ਸੋਚਿਆ ਵਾ, ਕਿਸੇ ਨੇ ਕੁਛ ਬ- ਅ, ਜਵਾਕਾਂ ਦੀ ਪੜ੍ਹਾਈ ਵਾਸਤੇ ਜਾਂ ਉਹ ਕਰਨਾ, ਇਹਨਾਂ ਦੇ ਸਿਰ ਤੇ ਹੀ ਚੱਲਦਾ ਸੀ ਖਰਚਾ। ਤੇ ਹੁਣ ਜੇ ਇਹੀ ਨਾ ਪੱਲੇ ਰਿਹਾ ਕੁਛ, ਆਪਣੇ ਫਸਲੇ ਨਾ ਨਿਕਲੀ, ਤਾਂ ਛੋਟਾ ਕਿਸਾਨ ਕਿੱਧਰ ਨੂੰ ਜਾਵੇ ਯਾਰ? ਅ, ਪ੍ਰਸ਼ਾਸਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਵੱਧ ਤੋਂ ਵੱਧ ਵੀ ਹੈਲਪ ਕਰੀ ਜਾਵੇ, ਮੁਆਵਜ਼ਾ ਦਿਆ ਜਾਵੇ। ਭਗਵੰਤ ਮਾਨ ਸੀਐਮ ਸਾਹਿਬ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਥੋੜ੍ਹਾ ਜਿਹਾ ਇੱਧਰ ਵੀ ਅ, ਜਿਹੜਾ ਇੱਕ ਚਲੋ ਹੜ੍ਹ ਪੀੜਤ ਵਾਲਾ ਉੱਧਰ ਵੀ ਕਰ ਰਹੇ ਹਾਂ, ਜਿਹੜੀ ਆ ਬਿਮਾਰੀ ਵਾਲਾ ਇੱਧਰ ਵੀ ਥੋੜ੍ਹਾ ਧਿਆਨ ਦਿਆ ਜਾਵੇ। ਪ੍ਰਸ਼ਾਸਨ ਨੂੰ ਹੱਥ ਜੋੜ ਕੇ, ਸੀਐਮ ਸਾਹਿਬ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਇਹਨਾਂ ਦਾ ਵੱਧ ਤੋਂ ਵੱਧ ਮੁਆਵਜ਼ਾ ਦਿਆ ਜਾਵੇ।
ਤੁਹਾਡੇ ਪਿੰਡ 'ਚ ਹੋਰ ਵੀ ਨੁਕਸਾਨ ਹੋਇਆ ਜੀ?
ਹੋਰ ਵੀ ਵਾ- ਵਾਧੂ ਹੈ ਸਾਰੇ, ਜਾਣੀ ਤੇ ਫਤਿਹਗੜ੍ਹ ਸਾਹਿਬ ਆ ਲਾ- ਆਲੇ ਦੁਆਲੇ ਹੈਗਾ ਜਾਣੀ ਤੇ ਇਹ ਬਿਮਾਰੀ, ਜਿਵੇਂ ਪ- ਪ- ਪਰ ਤੋਂ ਪਰਾਰ ਆਈ ਸੀ, ਇਹ 'ਚ ਬਚਦਾ ਕੁਝ ਨਹੀਂ ਹੈ। ਨਾ ਤਾਂ ਹੁਣ ਮੰਨ ਲਓ ਜੀ ਆਪਾਂ ਮਸ਼ੀਨ ਤੋਂ ਵਢਾਈ ਦਾ ਵੀ ਖਰਚਾ ਨਹੀਂ ਨਿਕਲਣਾ ਇਹਦਾ, ਜਿਹੜਾ ਆਪਾਂ ਦੇਣਾ ਜਾਂ ਕੁਝ ਵੀ ਹੈ, ਜਾਂ ਭਈਆਂ ਦਾ ਛੇ ਤੋਂ ਸੱਤ ਹਜ਼ਾਰ ਰੁਪਈਆ, ਅੱਠ ਹਜ਼ਾਰ ਰੁਪਈਆ ਮੰਗਦੇ ਆ, ਇਹ ਚੋਂ ਨਿਕਲਣਾ ਹੀ ਕੁਝ ਨਹੀਂ ਹੈ। ਤਾਂ ਬੰਦਾ ਕਿ- ਕਿੱਧਰ ਨੂੰ ਜਾਵੇ ਯਾਰ, ਕਿਵੇਂ ਕਰੇ? ਹੁਣ ਨਾ ਤਾਂ ਇਹਨੂੰ ਆਪਾਂ ਵਾਹ ਸਕਦੇ ਹਾਂ, ਵਾਹੁਣ ਨੂੰ ਵੀ ਤੁਹਾਨੂੰ ਪਤਾ ਵੀ ਅਹ, ਹੁਣ ਇੰਨੀ ਸੇਵਾ ਕਰੀ ਆ ਵੀ ਚਲੋ ਜਿਹੜਾ ਹੁਣ ਜਿੱਥੇ ਪੱਚੀ ਤੋਂ ਤੀਹ ਤੀਹ ਕੁਆਂਟਲ ਨਿਕਲਣਾ ਸੀ, ਉਹੀ ਚਾ ਤਿੰਨ ਤੋਂ ਚਾਰ ਕੁਆਂਟਲ ਨਿਕਲਣਾ ਇਸ ਅ, ਪ੍ਰਤੀ ਏਕੜ ਪਿੱਛੇ। ਹੁਣ ਉੱਪਰ ਤੇ ਸੱਠ ਸੱਠ ਪੈਂਹਠ ਪੈਂਹਠ ਹਜ਼ਾਰ ਰੁਪਇਆ ਠੇਕਾ ਹੈ। ਹੁਣ ਬੰਦਾ ਛੋਟਾ ਕਿਸਾਨ ਜਾਵੇ ਕਿੱਧਰ ਨੂੰ? ਏਸੀ ਸਿਰ ਤੇ ਚੱਲ ਰਿਹਾ ਸਾਰਾ ਕੁਝ। ਤੇ ਹੁਣ ਅ, ਪ੍ਰਸ਼ਾਸਨ ਨੂੰ ਵੀ ਇਹੀ ਹੱਥ ਜੋੜ ਕੇ ਅਪੀਲ ਹੈ ਵੀ ਵੱਧ ਤੋਂ ਵੱਧ ਮੁਆਵਜ਼ਾ ਦਿਆ ਜਾਵੇ।
ਜੀ।
ਮਤਲਬ ਜੇ ਆਪਾਂ ਮਸ਼ੀਨ ਤੋਂ ਵਢਾਉਂਦੇ ਤਾਂ ਵੀ ਖਰਚਾ ਪੂਰਾ ਨਹੀਂ, ਜੇ ਬਈਏ ਵੱਢਦੇ ਤਾਂ ਪੰਜ ਹਜ਼ਾਰ ਮੰਗਦੇ ਕਿੱਲੇ ਦਾ ਜੀ, ਕਿੱਥੋਂ ਪੂਰਾ ਹੋ ਜਾਊਗਾ?
ਤਾਂ ਕੰਮ ਖਰਾਬ ਹੋ ਗਿਆ ਬਹੁਤ ਜ਼ਿਆਦਾ ਹੈ ਜੀ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਜੋ ਕ- ਹੁੰਦਾ ਹੋ ਸਕਦਾ ਵੱਧ ਤੋਂ ਵੱਧ ਮਿਲੇ ਜੀ।
ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਜੀ।
ਹਾਂਜੀ ਹਾਂਜੀ।